ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਪੰਜਾਬ ਦੀ ਸ਼ਾਨ, ਉਹਨਾਂ ਦੇ ਇਤਿਹਾਸ ਬਾਰੇ ਅਸੀਂ ਭਲੀ ਭਾਤੀ ਜਾਣਦੇ ਹਾਂ। ਕਾਫੀ ਉਹਨਾਂ ਦੇ ਅ, ਰਾਜਕਾਲ ਦੇ ਵਿੱਚ ਜਰਨੈਲ ਹੋਏ ਆ, ਕਈ ਮਿਸਲਾਂ ਹੋਈਆਂ ਆ ਤੇ ਇਦਾਂ ਹੀ ਇੱਕ ਮਿਸਲ ਹੋਈ ਆ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਜੱਸਾ ਸਿੰਘ ਰਾਮਗੜ੍ਹੀਆ ਆਪਣੇ ਸਿੱਖ ਇਤਿਹਾਸ ਦੇ ਮਹਾਨ ਜਰਨੈਲ ਰਹੇ ਆ, ਜਿਨ੍ਹਾਂ ਨੇ ਕਾਫੀ ਹੱਦ ਤੱਕ ਇਸ ਹਿੰਦੁਸਤਾਨ ਦੇ ਉੱਤੇ ਕਾਫੀ ਹਿੱਸਿਆਂ ਤੇ ਕਬਜ਼ਾ ਕੀਤਾ ਹੋਇਆ ਸੀ ਜਾਂ ਉਹਨਾਂ ਦਾ ਇੱਥੇ ਰਾਜ ਰਿਹਾ ਆ। ਸੋ ਇਸੇ ਤਰ੍ਹਾਂ ਅੱਜ ਦੇ ਇਸ ਵੀਡੀਓ ਦੇ ਸਫਰਨਾਮੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸਿੰਘਪੁਰ। ਅ, ਸਿੰਘਪੁਰ ਜੱਟਾਂ ਦੇ ਨਾਂ ਤੇ ਵੀ ਇਹ ਪਿੰਡ ਮਸ਼ਹੂਰ ਆ, ਜਿਹੜਾ ਕਿ ਅ, ਦਸੂਹੇ ਤੋਂ ਜਦੋਂ ਤੁਸੀਂ ਹਾਜੀਪੁਰ ਰੋਡ ਨੂੰ ਜਾਂਦੇ ਆ ਤਾਂ ਤਕਰੀਬਨ ਤੁਹਾਡੇ ਖੱਬੇ ਹੱਥ ਅ, ਦਸ ਕੁ ਕਿਲੋਮੀਟਰ ਦਸੂਹੇ ਸ਼ਹਿਰ ਤੋਂ ਪੈਂਦਾ ਆ। ਇੱਥੇ ਅ, ਮਹਾਰਾਜਾ ਜੱਸਾ ਸਿੰਘ ਜੀ ਦਾ ਅ, ਇੱਕ ਕਿਲ੍ਹਾ ਆ। ਕਾਫੀ ਅ, ਜਿਹੜੇ ਕਿਲ੍ਹੇ ਆ, ਤਕਰੀਬਨ ਤਿੰਨ ਸੌ ਤੋਂ ਪੰਜ ਸੌ ਦੇ ਕਰੀਬ ਤਕਰੀਬਨ ਇਹਨਾਂ ਦੇ ਕਿਲ੍ਹੇ ਹੋਏ ਆ ਜਿਹੜੇ ਇੱਥੇ ਅ, ਆਪਣੇ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਤੇ ਇਸੇ ਤਰ੍ਹਾਂ ਅਸੀਂ ਪਿੰਡ ਵਿੱਚ ਪਹੁੰਚੇ ਹੋਏ ਆ। ਅੱਜ ਤੁਹਾਨੂੰ ਇਸ ਕਿਲ੍ਹੇ ਦੇ ਅ, ਦਰਸ਼ਨ ਕਰਾਵਾਂਗੇ। ਹੁਣ ਇੱਥੇ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਤੇ ਇੱਥੇ ਹੀ ਇੱਕ ਇਹਨਾਂ ਦੇ ਦੁਆਰਾ ਬਣਾਇਆ ਗਿਆ ਇੱਕ ਇਤਿਹਾਸਿਕ ਖੂਹੀ, ਜੋ ਅੱਜ ਵੀ ਚੰਗੀ ਹਾਲਤ ਦੇ ਵਿੱਚ ਕਹਿ ਲਈਏ ਕਿ ਉਹਦੇ ਵਿੱਚੋਂ ਇਹ ਇਸ ਨਗਰ ਦੇ ਲੋਕ ਜਿਹੜੇ ਆ ਪਾਣੀ ਦੀ ਵਰਤੋਂ ਕਰਦੇ ਨੇ। ਤੇ ਬਾਕੀ ਉਹਨਾਂ ਦੇ ਜਿਹੜੇ ਪੁਰਾਣੇ ਅ, ਜਿੰਨੇ ਵੀ ਅ, ਹਥਿਆਰ ਹੁੰਦੇ ਸੀ, ਉਹਨਾਂ ਵਿੱਚ ਕੁਝ ਹਥਿਆਰ ਤੇ ਜਿਹੜੇ ਗੋਲੇ ਆਪਾਂ ਕਹੀਏ ਜਿਹੜੇ ਤੋਪਾਂ ਦੇ ਵਿੱਚ ਵਰਤੇ ਜਾਂਦੇ ਸੀ, ਉਹ ਵੀ ਇਸ ਨਗਰ ਦੇ ਜਿਹੜੇ ਕਿਲ੍ਹੇ ਦੇ ਵਿੱਚ ਰੱਖੇ ਹੋਏ ਨੇ। ਤੇ ਬਾਕੀ ਅੰਦਰ ਅੱਜ ਚੱਲਦੇ ਆ ਕਿਲ੍ਹੇ ਦੇ ਤੇ ਕਰਾਉਂਦੇ ਆ ਤੁਹਾਨੂੰ ਇਸ ਕਿਲ੍ਹੇ ਦੇ ਦਰਸ਼ਨ, ਇਹਨਾਂ ਦਾ ਜਿਹੜਾ ਜਿੱਥੇ ਤੱਕ ਇਤਿਹਾਸ ਤੁਹਾਨੂੰ ਜ਼ਰੂਰ ਜਾਣੂ ਕਰਾਵਾਂਗੇ। ਸੋ ਸਾਡੇ ਜਿੰਨੇ ਵੀ ਵਿਊਅਰਸ ਆ, ਉਹਨਾਂ ਨੂੰ ਇੱਕੋ ਇੱਕ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਤੇ ਜਿੱਥੇ ਤੱਕ ਵੀ ਆਪਣਾ ਜਿਹੜਾ ਪੰਜਾਬ ਪੰਜਾਬੀਅਤ ਦੇ ਲੋਕ ਵੱਸਦੇ ਆ, ਉਹਨਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ ਤਾਂ ਜੋ ਪਤਾ ਲੱਗ ਸਕੇ ਸਾਡਾ ਜਿਹੜਾ ਇਤਿਹਾਸ ਆ ਉਹ ਕਿੰਨਾ ਅ, ਮਜ਼ਬੂਤ ਸੀ ਤੇ ਅੱਜ ਦੇ ਸਮੇਂ ਵਿੱਚ ਅਸੀਂ ਕਿਸ ਤਰ੍ਹਾਂ ਆਪਣੇ ਇਤਿਹਾਸ ਤੋਂ ਟੁੱਟੇ ਹੋਏ ਆ। ਤੇ ਬਾਕੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਚੱਲਦੇ ਆ ਅੰਦਰ ਤੇ ਕਰਦੇ ਆ ਕਿਲ੍ਹੇ ਦੇ ਦਰਸ਼ਨ। ਹੁਣ ਅਸੀਂ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਦੇ ਅੰਦਰ, ਉਹ ਪਵਿੱਤਰ ਸਥਾਨ। ਇੱਥੇ ਕਮੇਟੀ ਮੈਂਬਰ ਜੁੜ ਚੁੱਕੇ ਆ ਤੇ ਪਿੰਡ ਵਾਸੀ ਵੀ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਇੱਥੇ ਦੇ ਇਤਿਹਾਸ ਬਾਰੇ ਜੀ।
P S R T V ਵਾਲਿਆਂ ਦਾ ਤਹਿ ਦਿਲ ਤੋਂ ਪੂਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਸਾਡੇ ਨਗਰ ਸਿੰਘਪੁਰ ਵਿਖੇ ਪਹੁੰਚ ਕੇ ਜੋ ਇੱਥੇ ਦਾ ਇਤਿਹਾਸ ਹੈ ਉਸ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਸੋ ਇਹ ਜੋ ਸਥਾਨ ਹੈ, ਇਹ ਪੁਰਾਤਨ ਜਦੋਂ ਬਾਰਾਂ ਮਿਸਲਾਂ ਸਿੰਘਾਂ ਦੀਆਂ ਬਣੀਆਂ ਸਨ, ਉਹਨਾਂ ਮਿਸਲਾਂ ਵਿੱਚੋਂ ਇੱਕ ਰਾਮਗੜ੍ਹੀਆ ਮਿਸਲ ਵੀ ਤਿਆਰ ਹੋਈ ਸੀ, ਜਿਨ੍ਹਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੋਂ ਰਾਮਗੜ੍ਹੀਆ ਦਾ ਖਿਤਾਬ ਮਿਲਿਆ ਸੀ। ਉਸ ਦੇ ਜੋ ਬਾਨੀ ਸਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸਨ ਤੇ ਉਹਨਾਂ ਨੇ ਜੋ ਉਹਨਾਂ ਦੇ ਇਤਿਹਾਸ ਦੇ ਮੁਤਾਬਕ ਤਿੰਨ ਸੌ ਸੱਠ ਕਿਲੇ ਸਨ ਉਸ ਟਾਈਮ, ਜਿਨ੍ਹਾਂ ਤੋਂ ਉਹ ਪੂਰੇ ਪੰਜਾਬ ਦੀ ਇੱਥੇ ਜਿੰਨਾ ਵੀ ਏਰੀਆ ਉਹਨਾਂ ਨੂੰ ਮਿਲਿਆ ਸੀ, ਕਾਂਗੜੇ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਰਾ ਏਰੀਆ ਉਹਨਾਂ ਦੇ ਅੰਡਰ ਸੀ ਤੇ ਉਹਦੀ ਉਹ ਕਮਾਂਡ ਕਰਿਆ ਕਰਦੇ ਸਨ। ਤੋ ਉਹਨਾਂ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਇੱਥੇ ਸਿੰਘਪੁਰ ਵਿਖੇ ਵੀ ਉਹਨਾਂ ਨੇ ਬਣਾਇਆ ਹੋਇਆ ਸੀ, ਜੋ ਕਿ ਸਮੇਂ ਦੇ ਮੁਤਾਬਕ ਸਾਂਭ ਨਹੀਂ ਹੋਈ ਤੋ ਕਿਲ੍ਹਾ ਖੰਡਰਾਤ ਹੋ ਗਿਆ ਤੇ ਜੋ ਜ਼ਮੀਨ ਸੀ ਉਹ ਮਤਲਬ ਸਰਕਾਰ ਨੇ ਮਾਲਕਾਨਾ ਦੇ ਨਾਂ ਦੇ ਉੱਤੇ ਜਿਹੜੀ ਅਲਾਟ ਕਰ ਦਿੱਤੀ। ਤੋ ਉਸ ਤੋਂ ਬਾਅਦ ਉਪਰੰਤ ਸਾਡੇ ਜੋ ਕਮੇਟੀ ਮੈਂਬਰ ਹਨ ਜਾਂ ਸਾਡੇ ਜੋ ਪਿੰਡ ਦੇ ਸੱਜਣ ਹਨ, ਉਹਨਾਂ ਨੇ ਕਾਫੀ ਖੋਜ ਕਰਕੇ ਤੇ ਦੁਬਾਰਾ ਤੋਂ ਇਸ ਜਗ੍ਹਾ ਨੂੰ ਫਿਰ ਉੱਨੀ ਸੌ ਇਕਹੱਤਰ ਵਿੱਚ ਸੁਰਜੀਤ ਕੀਤਾ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਨੇ ਫਿਰ ਇੱਕ ਨਿਸ਼ਾਨ ਸਾਹਿਬ ਲਹਿਰਾ ਕੇ ਤੇ ਜੋ ਵੀ ਇਸ ਕਿਲ੍ਹੇ ਦੀਆਂ ਨਿਸ਼ਾਨੀਆਂ ਹਨ ਉਹ ਸਾਡੇ ਪਾਸ ਮੌਜੂਦ ਹਨ। ਉਹਨਾਂ ਵਿੱਚੋਂ ਇੱਕ ਖੂਹ ਮੌਜੂਦ ਹੈ ਤੇ ਜੋ ਉਹਨਾਂ ਦੇ ਟਾਈਮ ਦੇ ਸ਼ਸਤਰ ਹਨ ਉਹ ਵੀ ਸਾਡੇ ਪਾਸ ਮੌਜੂਦ ਹਨ।
ਅੱਛਾ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਜੋ ਸ਼ਸਤਰ ਆ ਉਹ ਵੀ ਆਪਣੇ ਕੋਲ ਇੱਥੇ ਮੌਜੂਦ ਹਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ?
ਹਾਂਜੀ, ਸਾਡੇ ਪਾਸ ਉਹਨਾਂ ਦੇ ਜੋ ਉਸਦੇ ਟਾਈਮ ਦੇ ਜਦੋਂ ਆਪਾਂ ਇੱਥੇ ਆ ਕਿਲ੍ਹੇ ਦੀ ਖੁਦਾਈ ਕੀਤੀ ਸੀ ਤੇ ਉਸ ਦੇ ਵਿੱਚੋਂ ਗੋਲੇ ਤੇ ਸ੍ਰੀ ਸਾਹਿਬ ਨਿਕਲੇ ਸਨ, ਉਹ ਇਸ ਵਕਤ ਸਾਡੇ ਪਾਸ ਮੌਜੂਦ ਹਨ, ਉਹ ਅਸੀਂ ਤੁਹਾਨੂੰ ਦਰਸ਼ਨ ਕਰਾ ਸਕਦੇ ਹਾਂ।
ਠੀਕ ਹੈ ਜੀ।
ਇੱਕ ਮਤਲਬ ਜੋ ਸਾਡੀ ਕਮੇਟੀ ਸੀ ਜਾਂ ਕੌਮ ਦੀ ਪਿੰਡ ਦੇ ਜੋ ਪਤਵੰਤੇ ਸੱਜਣ ਹਨ, ਉਹਨਾਂ ਨੇ ਇੱਕ ਇਹ ਯਾਦਗਾਰੀ ਚਿੰਨ੍ਹ ਆਪਣੇ ਤੌਰ ਤੇ ਜੋ ਉਹਨਾਂ ਦਾ ਕਾਇਮ ਕੀਤਾ ਕਿ ਤਾਂ ਜੋ ਆਉਣ ਵਾਲੀ ਸਦੀਆਂ ਤੱਕ ਇਹ ਚਿੰਨ੍ਹ ਜਿਹੜਾ ਕਾਇਮ ਰਹੇ, ਇਸ ਦੇ ਉੱਪਰ ਪੂਰਾ ਇਤਿਹਾਸ ਲਿਖਿਆ ਹੋਇਆ ਹੈ।
ਠੀਕ ਹੈ ਜੀ। ਤੇ ਕਮੇਟੀ ਵੱਲੋਂ ਹੋਰ ਕੀ ਇੱਥੇ ਗਤੀਵਿਧੀਆਂ ਕੀਤੀਆਂ ਜਾ ਰਹੀਆਂ?
ਕਮੇਟੀ ਵੱਲੋਂ ਜੋ ਕਮੇਟੀ ਬਣੀ ਹੋਈ ਹੈ ਉਸ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਹਨ, ਪਰ ਕੋਈ ਸਾਨੂੰ ਫੰਡਸ ਦੀ ਕਮੀ ਰਹਿੰਦੀ ਹੈ, ਜਿਸ ਕਰਕੇ ਜਿੰਨਾ ਵੀ ਸੰਗਤ ਦਾ ਇੱਥੇ ਪੈਸਾ ਆਉਂਦਾ ਹੈ ਅਸੀਂ ਸੰਗਤ ਦਾ ਪੈਸਾ ਇੱਥੇ ਲਾ ਦਿੰਦੇ ਹਾਂ। ਜਿੱਦਾਂ ਫਿਰ ਇੱਕ ਸਾਡਾ ਪ੍ਰੋਜੈਕਟ ਹੈ ਐਜੂਕੇਸ਼ਨ ਦਾ, ਉਹਦੇ ਵਾਸਤੇ ਸਾਡੇ ਪਾਸ ਜ਼ਮੀਨ ਦੀ ਬਹੁਤ ਸਾਰੀ ਕਮੀ ਹੈ, ਉਸ ਤੋਂ ਬਿਨਾਂ ਉਹ ਪ੍ਰੋਜੈਕਟ ਜਿਹੜਾ ਸਾਡਾ ਉਹ ਅਧੂਰਾ ਰਹਿੰਦਾ ਹੈ। ਤੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਇਹ ਕੰਮ ਹੈਗੇ ਆ ਐਜੂਕੇਸ਼ਨ ਦਾ, ਜੋ ਬੱਚਿਆਂ ਨੂੰ ਐਜੂਕੇਸ਼ਨ ਹੈ, ਇਹਨੂੰ ਪਹਿਲ ਦੇ ਤੌਰ ਤੇ ਜਿਹੜਾ ਆਪਾਂ ਹੱਲ ਕਰੀਏ। ਅਗਰ ਸਾਨੂੰ ਕਿਤੋਂ ਜ਼ਮੀਨ ਦਾ ਅਰੇਂਜਮੈਂਟ ਹੋ ਜਾਂਦਾ ਤਾਂ ਉਹ ਜਿਹੜੀ ਜ਼ਮੀਨ ਲੈ ਕੇ ਆਪਾਂ ਉੱਥੇ ਐਜੂਕੇਸ਼ਨ ਅਦਾਰਾ ਖੋਲ੍ਹਣ ਦੀ ਕਿਰਪਾ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਇਹੀ ਇੱਕ ਇਤਿਹਾਸਕ ਸਥਾਨ ਆ, ਮੈਂ ਜਿੱਥੇ ਤੱਕ ਜਾਣਕਾਰੀ ਲਈ ਆ ਮਿਆਣੀ ਪਿੰਡ ਦੇ ਵਿੱਚ ਵੀ ਇਹਨਾਂ ਦਾ ਇੱਕ ਇਤਿਹਾਸਕ ਸਥਾਨ ਹੈਗਾ ਆ।
ਮੈਂ ਪਹਿਲੇ ਤੁਹਾਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਤਿੰਨ ਸੌ ਸੱਠ ਕਿੱਲੇ ਸਨ।
ਅੱਛਾ ਜੀ।
ਤਿੰਨ ਸੌ ਸੱਠ ਕਿੱਲਿਆਂ ਦੇ ਵਿੱਚੋਂ ਇੱਕ ਇਹ ਕਿਲ੍ਹਾ ਮੌਜੂਦ ਹੈ, ਇੱਕ ਸ਼੍ਰੀ ਹਰਗੋਬਿੰਦ ਸਾਹਿਬ ਹੈ, ਇੱਕ ਇੱਧਰ ਕਾਂਗੜੇ ਲਾਗੇ ਵੀ ਕਾਫੀ ਜਗ੍ਹਾ ਉਹਨਾਂ ਦੀਆਂ ਹੈਗੀਆਂ, ਪਰ ਉਹ ਸਾਂਭਣ ਤੋਂ ਜਿਹੜੀ ਆ ਕਹਿ ਲਈਏ ਵੀ ਅਣਗੌਲੀ ਕਰਕੇ ਉਹ ਨਹੀਂ ਸਾਂਭੇ ਗਏ।
ਹਾਂਜੀ ਹਾਂਜੀ,
ਇਹ ਜੋ ਇੱਕ ਇੱਕ ਸਥਾਨ ਹੈ ਇਹ ਸਾਡੀ ਕੌਮ ਨੇ ਸਾਂਭਿਆ ਹੈ, ਇਲਾਕੇ ਦਾ ਬਹੁਤ ਸਾਰਾ ਸਾਨੂੰ ਸਹਿਯੋਗ ਹੈ। ਤੋ ਉਹਨਾਂ ਦੀਆਂ ਇੱਥੇ ਨਿਸ਼ਾਨੀਆਂ ਖੂਹ ਹੈ, ਜਿੱਦਾਂ ਇੱਕ ਬਾਹਰ ਖੂਹ ਹੈ, ਸੱਤ ਖੂਹ ਸਨ ਇਸ ਜਗ੍ਹਾ ਤੇ।
ਅੱਛਾ ਜੀ।
ਤੇ ਇੱਥੋਂ ਇੱਥੇ ਉਹਨਾਂ ਦੀ ਬਹੁਤ ਸਾਰੀ ਭਾਰੀ ਫੌਜ ਰਹਿੰਦੀ ਸੀ, ਮਤਲਬ ਇਤਿਹਾਸ ਦੇ ਮੁਤਾਬਕ ਇੱਥੋਂ ਪੂਰੇ ਦਾ ਇਲਾਕੇ ਦਾ ਕੰਟਰੋਲ ਕਰਦੇ ਸਨ। ਸਾਲ ਪੰਜ ਮਈ ਵਾਲੇ ਦਿਨ ਉਹ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਪ੍ਰਕਾਸ਼ ਦਿਹਾੜਾ ਪੂਰੇ ਮਤਲਬ ਸ਼ਰਧਾ ਭਾਵਨਾ ਨਾਲ ਪੂਰੇ ਇਲਾਕੇ ਦੀ ਸੰਗਤ ਵੱਲੋਂ, ਪੰਜਾਬ ਦੀ ਸੰਗਤ ਵੱਲੋਂ ਵਰਲਡ ਲੈਵਲ ਤੇ ਇਹ ਮਨਾਇਆ ਜਾਂਦਾ ਹੈ। ਬਹੁਤ ਸਾਰੇ ਸੰਗਤ ਇੱਥੇ ਪਹੁੰਚਦੀ ਹੈ ਉਸ ਦਿਨ ਤੇ ਤੇ ਕਾਫੀ
ਖਾਸ ਤੌਰ ਤੇ ਰਾਮਗੜ੍ਹੀਆ ਜਿਹੜੇ ਆਪਣੇ ਕਮਿਊਨਿਟੀ ਆ ਉਹ ਇੱਥੇ ਜ਼ਿਆਦਾਤਰ ਉਹਨਾਂ ਦਾ ਮੇਨ ਇਤਿਹਾਸਿਕ ਜਗ੍ਹਾ ਆ, ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਕੀ ਇਤਿਹਾਸ ਸੀ, ਸਾਡੇ ਕਿੰਨੇ ਜਰਨੈਲ ਯੋਧੇ ਹੋਏ ਆ।
ਦੇਖੋ ਜੀ, ਇਹ ਇਹ ਜੋ ਯੋਧਾ ਹੋਇਆ, ਇਹ ਇੱਕ ਸਿੱਖ ਕੌਮ ਦਾ ਯੋਧਾ ਹੋਇਆ ਹੈ।
ਹਾਂਜੀ।
ਉਸ ਨੇ ਸਿੱਖ ਕੌਮ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਨੇ ਬਹੁ ਬੇਟੀਆਂ ਨੂੰ ਛੁਡਾ ਕੇ ਉਹਨਾਂ ਦੇ ਘਰ ਪਹੁੰਚਾਇਆ। ਉਹ ਕਿਸੇ ਵੀ ਜਾਤ ਨਾਲ ਮਤਲਬ ਵਿਤਕਰਾ ਨਹੀਂ ਸੀ ਕਰਦੇ। ਇਸ ਕਰਕੇ ਇੱਕ ਇਹ ਮਹਾਨ ਜਰਨੈਲ ਜੋ ਸਿੱਖ ਕੌਮ ਦੇ ਜਰਨੈਲ ਹੋਏ ਹਨ, ਉਹਨਾਂ ਨੂੰ ਰਾਮਗੜ੍ਹੀਆ ਕੌਮ ਵਿੱਚ ਜਨਮ ਮਿਲਿਆ, ਉਹਨਾਂ ਦਾ ਵਡਭਾਗ ਸੀ। ਇਸ ਕਰਕੇ ਸਾਨੂੰ ਸਾਰੀ ਸੰਗਤ ਜਿੰਨੀ ਵੀ ਆ ਬਹੁਤ ਸਹਿਯੋਗ ਦਿੰਦੀ ਹੈ, ਤੇ ਜੋ ਰਾਮਗੜ੍ਹੀਆ ਸਾਡੇ ਵੀਰ ਹਨ ਉਹ ਤਾਂ ਬਹੁਤ ਜ਼ਿਆਦਾ ਵੱਧ ਸਹਿਯੋਗ ਦਿੰਦੇ ਹਨ।
ਬਿਲਕੁਲ ਬਿਲਕੁਲ ਜੀ, ਕਿਉਂਕਿ ਅ, ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਇਹਨਾਂ ਦਾ ਇੱਕ ਬੁੰਗਾ ਬਣਿਆ ਹੋਇਆ ਰਾਮਗੜ੍ਹੀਆ ਮਿਸਲ ਦਾ। ਸੋ ਬਾਕੀ ਅਸੀਂ ਇੱਥੇ ਬੀਬੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੁਆਰਾ ਕੀ ਕੀ ਇੱਥੇ ਗਤੀਵਿਧੀਆਂ ਕੀਤੀਆਂ ਜਾਂਦੀਆਂ ਹੈ। ਸਤਿ ਸ਼੍ਰੀ ਅਕਾਲ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪਣੇ ਇੱਥੇ ਬੀਬੀਆਂ ਦੁਆਰਾ ਕੀ ਕੀ ਗਤੀਵਿਧੀਆਂ?
ਬੀਬੀਆਂ ਦੁਆਰਾ ਸਾਡੀ ਇੱਕ ਕਮੇਟੀ ਬਣੀ ਹੋਈ ਜੀ, ਗਿਆਰਾਂ ਮੈਂਬਰੀ ਕਮੇਟੀ ਬੀਬੀਆਂ ਦੀ, ਮਾਈ ਭਾਗੋ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਕਮੇਟੀ ਦਾ ਨਾਮ ਹੈ ਜੀ। ਤੇ ਉਹ ਬੀਬੀਆਂ ਐਤਵਾਰ ਦੇ ਐਤਵਾਰ ਪਾਠ ਵੀ ਕਰਦੀਆਂ ਹਨ। ਜਦੋਂ ਕਿਸੇ ਘਰ ਦੇ ਵਿੱਚ ਕਿਸੇ ਬੱਚੇ ਦਾ ਜਨਮ ਹੁੰਦਾ ਤਾਂ ਵੀ ਉਹ ਪਾਠ ਕਰਦੀਆਂ ਹਨ, ਸਾਰੀਆਂ ਬੀਬੀਆਂ ਨਾਲ ਜਾਂਦੀਆਂ ਹਨ। ਤੇ ਬਾਕੀ ਉਹ ਸੰਗਰਾਂਦ ਦੇ ਸੰਗਰਾਂਦ ਸਹਿਜ ਪਾਠ ਦਾ ਭੋਗ ਵੀ ਉਹ ਉਹ ਬੀਬੀਆਂ ਕਰਦੀਆਂ ਹਨ, ਸਹਿਜ ਪਾਠ ਪੂਰਾ ਕਰਦੀਆਂ ਹਨ, ਸੰਗਰਾਂਦ ਦਾ ਭੋਗ ਪਾਇਆ ਜਾਂਦਾ ਹੈ। ਹਾਂਜੀ, ਤੇ ਹੋਰ ਵੀ ਜੋ ਅ, ਕਰਨ ਕਰਨ ਵਾਲੇ ਅ, ਮਤਲਬ ਸ- ਸੇ- ਜੋ ਸਾਡੀ ਹੁੰਦੀ ਆ ਸੇਵਾ, ਉਹ ਸਾਰੀ ਅਸੀਂ ਗੁਰਦੁਆਰੇ ਨੂੰ ਦਿੰਦੇ ਆ। ਜੋ ਅ, ਮਤਲਬ ਸਾਡੇ ਮਾਇਆ ਹੈ, ਉਹ ਅਸੀਂ ਗੁਰਦੁਆਰੇ ਵਾਸਤੇ ਸਾਰੀ ਗੁਰਦੁਆਰੇ ਨੂੰ ਜਾਂਦੀ ਹੈ।
ਮੈਂ ਇੱਥੇ ਇਤਿਹਾਸਿਕ ਸਥਾਨ ਤੇ ਪਹੁੰਚਿਆ, ਮੈਂ ਦੇਖਿਆ ਇੱਥੇ ਕਾਫੀ ਅ, ਜਿਹੜੀ ਅ, ਜਿਹੜੀ ਸੰਗਤ ਆ, ਮਤਲਬ ਉਹਨਾਂ 'ਚ ਕਾਫੀ ਜੋਸ਼ ਆ, ਉਤਸ਼ਾਹ ਆ। ਤੇ ਮੈਂ ਇੱਕ ਚੀਜ਼ ਦੇਖ ਕੇ ਖੁਸ਼ ਹੁੰਦਾ ਕਿ ਛੋਟੇ ਛੋਟੇ ਬੱਚੇ ਜਿਹੜੇ ਆ, ਉਹਨਾਂ ਦਾ ਸਿੱਖੀ ਪ੍ਰਤੀ ਕਿੰਨਾ ਪਿਆਰ ਆ। ਤੇ ਆਪਾਂ ਗੱਲਬਾਤ ਕਰਦੇ ਆ ਤੇ ਇੱਥੇ ਸਿੰਘ ਸਾਹਿਬ ਨਾਲ, ਤੇ ਬਾਕੀ ਪੁੱਛਦੇ ਆ ਇੱਥੇ ਕੀ ਕੀ ਗਤੀਵਿਧੀਆਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ। ਸਿੰਘ ਸਾਹਿਬ, ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਨਿੱਕੇ ਨਿੱਕੇ ਬੱਚੇ, ਆਪਾਂ ਤਾਂ ਚਲੋ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਅੱਜ ਕੱਲ ਦੇ ਗਾਣਿਆਂ ਦੇ ਪਿੱਛੇ ਲੱਗ ਕੇ ਜਾਂ ਫਿਲਮਾਂ ਪਿੱਛੇ ਲੱਗ ਕੇ ਆਪਣੇ ਧਰਮ ਨੂੰ ਕਿਤੇ ਨਾ ਕਿਤੇ ਮਤਲਬ ਦੂਰ ਛੱਡ ਰਹੀ ਆ, ਪਰ ਮੈਨੂੰ ਖੁਸ਼ੀ ਹੋ ਰਹੀ ਆ ਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਮਤਲਬ ਇਸ ਸਿੱਖ ਧਰਮ ਦੇ ਨਾਲ ਜੁੜੇ ਹੋਏ ਆ। ਤੇ ਆਪਾਂ ਇਹਨਾਂ ਬਾਰੇ ਥੋੜਾ ਜਿਹਾ ਚਾਨਣਾ ਪਾਈਏ, ਕੀ ਕੀ ਇੱਥੇ ਗਤੀਵਿਧੀਆਂ ਕਰਦੇ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਦੀਪ ਸਿੰਘ, ਜੋ ਕਿ ਇੱਥੇ ਐਜ਼ ਏ ਦਸਤਾਰ ਕੋਚ ਇੱਥੇ ਦਸਤਾਰ ਮੁਕਾਬਲਾ ਜੀ, ਦਮਾਲੇ ਦਾ ਮੁਕਾਬਲਾ ਸੀ, ਉਹਦੇ ਜੱਜਮੈਂਟ ਲਈ ਆਏ ਸੀਗੇ ਆਪਾਂ। ਤੇ ਬੱਚਿਆਂ ਨੇ ਬਹੁਤ ਬਹੁਤ ਸੋਹਣੇ ਦਸਤਾਰਾਂ ਸਜਾਈਆਂ, ਛੋਟੇ ਛੋਟੇ ਬੱਚੇ ਆ ਜੀ। ਇਸ ਤੋਂ ਬਾਅਦ ਪ੍ਰਸ਼ਨ ਉੱਤਰੀ ਦਾ ਵੀ ਹੈਗਾ ਜੀ, ਗੁਰਬਾਣੀ ਕੰਠ ਮੁਕਾਬਲਾ ਜਿਹੜਾ ਉਹ ਵੀ ਹੈ। ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਸਥਾਨ ਹੈ ਜੀ ਇਹ। ਜੱਸਾ ਸਿੰਘ ਰਾਮਗੜ੍ਹੀਆ, ਬਾਰਾਂ ਮਿਸਲਾਂ ਹੋਈਆਂ ਜੀ, ਉਹਨਾਂ ਚੋਂ ਇੱਕ ਮਿਸਲ ਜੱਸਾ ਸਿੰਘ ਰਾਮਗੜ੍ਹੀਆ, ਰਾਮਗੜ੍ਹੀਆ ਮਿਸਲ ਜਿਹੜੀ ਚੱਲਦੀ ਹੈ ਜੀ। ਇਹਨਾਂ ਦੇ ਟੋਟਲ ਪੰਜ ਸੌ ਸਾਢੇ ਪੰਜ ਸੌ ਦੇ ਕਰੀਬਨ ਕਰੀਬਨ ਕਿਲੇ ਆ ਜੀ ਆਲ ਸਾਡੇ ਇੰਡੀਆ ਦੇ ਵਿੱਚ ਵਿੱਚ
ਖਾਸ ਤੌਰ ਤੇ ਨਾਰਥ ਆਪਣੇ ਪੰਜਾਬ ਦੇ ਵਿੱਚ।
ਜੀ, ਪੰਜਾਬ ਦੇ ਵਿੱਚ ਇਧਰੋਂ ਭੁਲੱਥ ਤੋਂ ਲੈ ਕੇ ਜੀ ਕਾਂਗੜੇ ਤੱਕ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਆਪਦਾ ਏਰੀਆ ਸੀਗਾ ਜੀ।
ਕਾਂਗੜੇ।
ਕਾਂਗੜੇ ਦਾ ਰਾਜਾ ਕਰ ਦਿੰਦਾ ਹੁੰਦਾ ਸੀ ਜੀ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਇੱਥੇ ਸਾਡੇ ਜੀ ਪੰਜ ਖੂਹ ਆ ਮਹਾਰਾਜ ਜੀ ਦੇ, ਜੱਸਾ ਸਿੰਘ ਰਾਮਗੜ੍ਹੀਆ ਜੀ ਦੇ। ਇਹ ਕਿਲਾ ਇੱਥੇ ਜੱਸਾ ਸਿੰਘ ਰਾਮਗੜ੍ਹੀਆ ਜੀ ਆਏ ਆ ਜੀ ਇੱਥੇ ਬਤੌਰ ਇਹਨਾਂ ਕੋਲੇ ਇੱਥੇ ਖਜ਼ਾਨਾ ਵਿੱਚ ਪਿੱਛੇ ਜੀ ਕਿਰਪਾਨ ਵੀ ਇਹਨਾਂ ਨੂੰ ਖੁਦਾਈ ਚੋਂ ਨਿਕਲੀ ਸੀ ਜੀ।
ਤੇ ਉਹ ਖਜ਼ਾਨਾ ਪਿਆ ਜੀ। ਬਾਕੀ ਇੱਥੇ ਜਿਹੜਾ ਇਹਨਾਂ ਨੇ ਕਰਵਾਇਆ ਜੀ ਗੁਰਬਾਣੀ ਕੰਠ ਦਾ, ਦਮਾਲਿਆਂ ਦਾ, ਇਹ ਆਪਦੀ ਪਨੀਰੀ ਨੂੰ ਜੋੜਨ ਲਈ ਜੀ, ਜਿੰਨੇ ਆਪਣਾ ਬੱਚੇ ਹੈਗੇ ਆ, ਕਿਉਂਕਿ ਦੇਖੋ ਜੀ ਦਰਖਤ ਨੂੰ ਮੋੜਨਾ ਹੋਏ ਨਾ, ਦਰਖਤ ਤੇ ਡਾਹਣਾ ਮੁੜਦਾ ਨਹੀਂ ਹੈਗਾ ਜੀ। ਟਾਹਣੀ ਹੋਏਗੀ ਉਹਨੂੰ ਛੋਟਾ ਹੋਏਗਾ ਕੋਈ ਵੀ ਜਿਹੜਾ ਦਰਖਤ ਹੈ ਜੇ ਬੂਟਾ ਆ, ਉਹਨੂੰ ਜਿੱਧਰ ਨੂੰ ਮੋੜਾਂਗੇ ਉੱਧਰ ਨੂੰ ਮੁੜ ਜਾਣਾ ਜੀ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਜੇ ਜੋੜ ਲਿਆ ਜੀ, ਇਹਨਾਂ ਨੂੰ ਤੋਰ ਲਿਆ ਇੱਧਰ ਨੂੰ, ਤੇ ਫਿਰ ਬਹੁਤ ਵਧੀਆ ਜੀ ਆਪਣੇ ਲਈ ਇਹਨਾਂ ਦਾ ਬਹੁਤ।
ਨੌਜਵਾਨ ਪੀੜ੍ਹੀ ਜਿਹੜੀ ਅੱਜ ਕੱਲ੍ਹ ਮਤਲਬ ਆਪਣੇ ਰਸਤੇ ਤੋਂ ਥੋੜਾ ਡਗਮਗਾ ਗਈ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ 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 ਉਹਨਾਂ ਨੂੰ ਇਹੀ ਹੈ ਜੀ, ਦੇਖੋ ਪਹਿਲਾ ਬਣਦਾ ਪਰਿਵਾਰ ਦਾ ਜੀ, ਕਿਉਂਕਿ ਬੱਚੇ ਦਾ ਪਹਿਲਾ ਟੀਚਰ ਹੁੰਦਾ ਉਹਨਾਂ ਦੇ ਮਾਪੇ ਤੇ ਮਾਤਾ। ਮੈਂ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਚੌਵੀ ਘੰਟੇ ਹੁੰਦੇ ਜੀ ਦਿਨ 'ਚ, ਤੇ ਚੌਵੀ ਘੰਟਿਆਂ 'ਚੋਂ ਚੌਵੀ ਮਿੰਟ ਹਰ ਮਾਂ ਨੂੰ ਆਪਦੇ ਬੱਚੇ ਨੂੰ ਕਹਿਣਾ ਚਾਹੀਦਾ ਕਿ ਬਹਿ ਕੇ ਰੱਬ ਦਾ ਨਾਮ ਲਵੇ, ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਹੈ ਜੀ। ਜੇ ਉਹ ਰੱਬ ਦਾ ਨਾਮ ਲਏਗਾ ਤੇ ਪੋਜ਼ਿਟਿਵਿਟੀ ਆਏਗੀ ਹੀ ਆਏਗੀ। ਇੱਕ ਭਾਂਡੇ 'ਚ ਆਪਾਂ ਲੱਸੀ ਪਾਉਂਦੇ ਆ ਨਾ ਜੀ, ਉਹਦੇ 'ਚ ਮੱਖਣ ਨਹੀਂ ਹੁੰਦਾ ਲੱਸੀ 'ਚ, ਤੇ ਫਿਰ ਵੀ ਉਹਦੇ ਤੇ ਸੰਧਿਆਈ ਵੱਜਦੀ ਹੈ ਜੀ, ਉੱਤੇ ਨਿਸ਼ਾਨ ਪੈ ਜਾਂਦਾ, ਕੜਾ ਜਿਹਾ ਵੱਜ ਜਾਂਦਾ, ਜਦ ਕਿ ਉਹ 'ਚ ਮੱਖਣ ਹੈ ਨਹੀਂ। ਲੱਸੀ ਪਾਉਣ ਨਾਲ ਹੀ ਉੱਤੇ ਥੰਧਿਆਈ ਵੱਜ ਜਾਂਦੀ ਹੈ। ਆਪਾਂ ਰੋਜ਼ ਕੁਛ ਨਾ ਕੁਛ ਕਰਾਂਗੇ, ਗੁਰਬਾਣੀ ਵਾਹਿਗੁਰੂ ਵਾਹਿਗੁਰੂ ਕਰਾਂਗੇ, ਉਹਦੀ ਥੰਧਿਆਈ ਲੱਗੂਗੀ ਜੀ। ਚਾਹੇ ਸਾਨੂੰ ਕੁਛ ਸਮਝ ਆਵੇ ਚਾਹੇ ਨਾ ਆਵੇ, ਸਾਡੇ ਅੰਦਰ ਕੁਛ ਨਾ ਕੁਛ ਤੇ ਰਹੇਗਾ ਜੀ ਉਹਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ।
ਵਾਹਿਗੁਰੂ ਜੀ।
ਗੱਲ ਇੱਥੇ ਨੋਟ ਕੀਤੀ ਆ ਕਿ ਅੱਜ ਇੱਥੇ ਕੋਈ ਪ੍ਰੋਗਰਾਮ ਚੱਲਦਾ ਪਿਆ ਆ, ਉਹ ਵੀ ਇਹਨਾਂ ਕੋਲ ਜਾਣਕਾਰੀ ਲੈਂਦੇ ਆ ਕੀ ਪ੍ਰੋਗਰਾਮ ਆ। ਤਾਂ ਮਨ ਖੁਸ਼ ਹੁੰਦਾ ਆ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਆਪਣੇ ਸਿੱਖ ਇਤਿਹਾਸ ਨਾਲ ਜੁੜੇ ਹੋਏ ਆ। ਇੱਥੇ ਅੱਜ ਦਸਤਾਰ ਮੁਕਾਬਲਾ ਚੱਲਦਾ ਪਿਆ ਤੇ ਹੋਰ ਕੀ ਇੱਥੇ ਅੱਜ ਹੋ ਰਿਹਾ ਜੀ?
ਇਹ ਅੱਜ ਜੋ ਅੱਜ ਦਾ ਸਮਾਗਮ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ। ਸੋ ਅੱਜ ਦੇ ਦਿਨ ਜਿੱਥੇ ਆਪਾਂ ਇੱਥੇ ਦਸਤਾਰ ਸਜਾਉਣ ਦੇ ਮੁਕਾਬਲੇ ਕਰਾਏ ਹਨ ਤੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚੋਂ ਪ੍ਰਸ਼ਨੋਤਰੀ ਦਾ ਵੀ ਮੁਕਾਬਲਾ ਸੀ, ਉਹ ਵੀ ਬੱਚਿਆਂ ਨੇ ਭਾਗ ਲਿਆ, ਦਸਤਾਰ ਸਜਾਉਣ ਵਾਲੇ ਬੱਚਿਆਂ ਨੇ ਵੀ ਭਾਗ ਲਿਆ। ਸੋ ਸਾਰਿਆਂ ਬੱਚਿਆਂ ਨੇ ਨੂੰ ਇੱਥੇ ਸਨਮਾਨਿਤ ਵੀ ਕੀਤਾ ਗਿਆ ਹੈ। ਸੋ ਇਸ ਵਿੱਚ ਸਾਡੇ ਕੋਲ ਰਾਗੀ ਢਾਡੀ ਜਥੇ ਅੱਜ ਪਹੁੰਚੇ ਹਨ, ਜੋ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ ਸੰਗਤਾਂ ਨੂੰ ਜਾਣੂ ਕਰਵਾਉਣਗੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਕਮੇਟੀ ਮੈਂਬਰ ਤੇ ਪਿੰਡ ਦੇ ਸੱਜਣ ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ। ਸੋ ਜ਼ਿਆਦਾਤਰ ਆਪਣੇ ਦੁਆਬੇ ਵਾਲੇ ਜਿੰਨੇ ਵੀ ਵੀਰ ਭੈਣ ਸਾਡੀ ਵੀਡੀਓ ਦੇ ਨਾਲ ਜੁੜੇ ਹੋਏ ਆ, ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਆ ਕਿ ਸਾਡਾ ਵੀ ਜਿਹੜਾ ਦੁਆਬਾ ਆ ਕਾਫੀ ਜਿਹੜਾ ਇਤਿਹਾਸਿਕ ਇੱਥੇ ਸਥਾਨ ਲੁਕੇ ਹੋਏ ਆ ਤੇ ਸਾਡੇ ਲੋਕਾਂ ਨੂੰ ਉਹਦੀ ਜਾਣਕਾਰੀ ਨਹੀਂ ਹੈਗੀ। ਸੋ ਸਾਡਾ ਹਮੇਸ਼ਾ ਹੀ ਮਕਸਦ ਇਹੀ ਰਹਿੰਦਾ ਆ, ਕੋਈ ਚੱਜ ਦੀ ਚੀਜ਼ ਜਿੱਦਾਂ ਆਪਾਂ ਗੱਲ ਕਰੀਏ ਜਾਂ ਕੋਈ ਇਤਿਹਾਸਿਕ ਸਥਾਨ ਜਿਹੜਾ ਸਾਡੇ ਲਈ ਕਿਤੇ ਨਾ ਕਿਤੇ ਲਾਹੇਵੰਦ ਹੋਵੇ ਤਾਂ ਉਹ ਜ਼ਰੂਰ ਤੁਹਾਡੇ ਤੱਕ ਖਬਰ ਪਹੁੰਚਾਈ ਜਾਵੇ। ਸੋ ਇੱਦਾਂ ਦੀਆਂ ਹੋਰ ਵੀਡੀਓ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।
ਇਹ ਭਾਜੀ।
ਗੱਲਾਂ ਪਾਪਾਂ ਦੀਆਂ ਤੇਰੀਆਂ ਨੇ, ਡਰਦੇ ਨਾ ਰੱਬ ਤੋਂ ਵੈਰੀ। ਨੀਤੀ ਕਰਲਾਉਂਦੀ ਫਿਰਦੀ, ਵਾਦੇ ਪਾਉਂਦੀ ਫਿਰਦੀ, ਨੇਕੀ ਸ਼ਰਮਾਉਂਦੀ ਫਿਰਦੀ, ਬਦੀਆਂ ਤੋਂ ਡਰ ਕੇ ਤੇ। ਰਹਿਮਤ ਦਾ ਬੱਦਲ ਕੁਛ ਨਹੀਂ ਮਾੜੇ ਤੇ ਫਰਕੇ ਤੇ, ਸੁਣਦਾ ਨਹੀਂ ਕੋਈ ਪੁਕਾਰਾ, ਫੁੱਲਾਂ ਨੂੰ ਤੋਰਨ ਵਾਲਾ, ਵਸਦੇ ਘਰ ਬਣੇ ਉਜਾੜਾ, ਮਾੜੇ ਨੂੰ ਹਰ ਥਾਂ ਜਾੜਾ, ਪੰਡਤ ਮਲਾਣਿਆਂ ਤੋਂ ਕਿਰਤੀ ਨੂੰ ਖਤਰਾ ਰਹਿੰਦਾ, ਜੰਜੂ ਜਰਵਾਣਿਆਂ ਤੋਂ ਮਿਲਦੀ ਨਾ ਰਜਵੀਂ ਰੋਟੀ।
ਵੇ ਲੜਨੇ ਐਸ਼ ਡਾਉਂਦੇ, ਵੇ ਲੜਨੇ ਐਸ਼ ਲੜਾਉਂਦੇ, ਮਰਜ਼ੀ ਨਾਲ ਹੁਕਮ ਚਲਾਉਂਦੇ, ਕਾਮੇ ਦੇ ਖੂਨ ਚ ਨਹਾਉਂਦੇ, ਬਣ ਕੇ ਤੇ ਉੱਚੇ ਹੋ, ਕਿਰਤੀ ਦਾ ਖੂਨ ਚੂਸ ਕੇ ਹਾਲੇ ਵੀ ਉੱਚੇ ਹੋ, ਮਾੜੀ ਦੀ ਮਾੜੀ ਕੀਤੀ।
ਤੇ ਜੋ ਕੋਈ ਵਲੀ ਖੁਦਾ ਦੇ, ਡੁੱਬਦਿਆਂ ਨੂੰ ਚੱਪੂ ਲਾ ਦੇ, ਸੱਚੇ ਦਾ ਹੁਕਮ ਸੁਣਾ ਦੇ, ਦੁੱਖੜੇ ਨਵਾ ਦੇਵੇ, ਦੇ ਕੇ ਸਤਨਾਮ ਦਾ ਹੁਕਮ ਤਪਦੇ ਦਿਲ ਠਾਰ ਦੇਵੇ, ਨੇਕੀ ਦੇ ਝੰਡੇ ਝੂਲਣ।
ਬਾਬਰ ਨੂੰ ਜਿਹੜਾ ਸੋਧੇ, ਸਿੱਧੇ ਨਾ ਪਾਏ ਕੌਡੇ, ਗਾਉਣਾ ਜਸ ਜਿਸਦਾ ਜੋਗੇ, ਮਾੜੇ ਦਾ ਯਾਰ ਹੋਵੇ, ਨਾਨਕ ਨਾ ਜੀ ਦਾ ਹੋਵੇ, ਰੱਬੀ ਅਵਤਾਰ ਹੋਵੇ, ਨਾਨਕ ਨਾ ਜੀ ਦਾ ਹੋਵੇ।